ਦੇਖ ਸਕਦੇ ਹੋ ਕਿ ਜੈ ਸ਼੍ਰੀ ਰਾਮ ਬੋਲਣ ਦੇ ਉੱਪਰ ਕਿਸ ਤਰ੍ਹਾਂ ਜਿਹੜਾ ਕਿ ਭੜਕ ਗਏ ਔਰ ਵਿਅਕਤੀ ਨਾਲ ਕੁੱਟਮਾਰ ਕੀਤੀ ਹੈ। ਭਾਜੀ, ਕੀ ਗੱਲਬਾਤ, ਕੁੱਟਮਾਰ ਕਿਉਂ ਕੀਤੀ ਨਾਲ ਉਹਨਾਂ ਨੇ?
ਜੈ ਸ਼੍ਰੀ ਦਾ ਨਾਰਾ ਲਾਇਆ, ਸ਼੍ਰੀ ਰਾਮ ਦਾ ਨਾਰਾ ਲਾਇਆ ਤੇ ਸਾਰੇ ਇਕੱਠੇ ਹੋਏ।
ਹਾਂ ਹਾਂਜੀ, ਇਹਦੇ ਚ ਕੀ ਜੁਰਮ ਥੋੜਾ ਕੋਈ ਹੈਗਾ ਜੈ ਸ਼੍ਰੀ ਰਾਮ ਕਹਿਣਾ?
ਜੈ ਸ਼੍ਰੀ ਰਾਮ ਕਿਹੜਾ ਜੁਰਮ ਹੈ ਨਾਰਾ ਲਾਣਾ? ਨੂੰ ਪੈ ਗਏ ਆ ਭੀੜ ਸਾਰੀ। ਇਹਨਾਂ ਭਾਜੀ ਇਹਨਾਂ ਦਾ ਚਾਬੀ ਵੀ ਕੱਢ ਲਈ ਇਹਨੇ।
ਨਹੀਂ, ਤੁਸੀਂ ਉਹਨਾਂ ਨੇ ਜੈ ਸ਼੍ਰੀ ਰਾਮ ਕਿਹਾ, ਇਹ ਗਲਤ ਕੀਤਾ ਉਹਨਾਂ ਨੇ? ਉਹਨਾਂ ਨੇ ਗਲਤ ਕਿਹਾ? ਉਹਨਾਂ ਨੇ ਜੈ ਸ਼੍ਰੀ ਰਾਮ ਕਿਹਾ, ਗਲਤ ਕਿਹਾ? ਤੁਸੀਂ ਆਪਣੇ ਨਾਰੇ ਲਗਾ ਰਹੇ ਹੋ, ਤੁਹਾਨੂੰ ਕਿਸੇ ਨੇ ਗਲਤ ਕਿਹਾ ਕੁਝ? ਤੁਹਾਨੂੰ ਕਿਸੇ ਨੇ ਰੋਕਿਆ? किसको छेड़ा है? किसको छेड़ा है? तो ਬਿਲਕੁਲ ਆ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਕੁੱਟਮਾਰ ਜਿਹੜੀ ਕੀਤੀ ਗਈ ਹੈ।
हमारा देश है, हम जय श्री राम नहीं बोल सकते? नहीं नहीं, जब हम बैठे तो क्यों बोलेगा? क्यों नहीं बोलेगा?
ਹਾਂਜੀ, क्या नहीं बोल सकते?
ਨਾਮ ਕੀ ਹੈ? ਜੋਗੇਸ਼ ਸੋਨੀ ਮੇਰਾ ਨਾਮ ਹੈ। ਜੋਗੇਸ਼ ਜੀ, ਕਿੱਥੇ ਰਹਿਣ ਵਾਲੇ ਹੋ? Jalandhar ਦਾ ਰਹਿਣ ਵਾਲਾ ਸਰ, Jalandhar ਦਾ ਰਹਿਣ ਵਾਲਾ, Jalandhar ਦੇ ਰਹਿਣ ਵਾਲੇ ਮਿਲਾਂ ਚੌਂਕ।
ਕੀ ਗੱਲਬਾਤ ਕੀ ਹੋਈ ਹੈ?
ਮੈਂ ਨਿਕਲ ਰਿਹਾ ਸੀਗਾ, ਜੈ ਸ਼੍ਰੀ ਰਾਮ ਨਾਰਾ ਲਾਇਆ। ਚਾਬੀ ਲੈ ਲਈ ਇਹਦੀ। ਨਾਰੇ ਕੋਲ ਜੈ ਸਾਰੇ ਜਣੇ ਇਹਨੂੰ ਕੁੱਟਣ ਨੂੰ ਪੈ ਗਏ ਜੀ ਇੱਥੇ।
ਨਾਰਾ ਲਾਣਾ ਗਲਤ ਹੈ? ਜੈ ਸ਼੍ਰੀ ਰਾਮ ਕੁੱਟਮਾਰ ਕੀਤੀ ਗਈ ਤੁਹਾਡੇ ਨਾਲ, ਕੁੱਟਮਾਰ ਕੀਤੀ
ਪੁੱਛੋ ਪੁਲਿਸ ਪੁੱਛੋ ਨਾਰਾ।
ਸੋ ਬਿਲਕੁਲ ਪੁਲਿਸ ਦੇ ਸਾਹਮਣੇ ਜਿਹੜੀ ਕੁੱਟਮਾਰ ਵੀ ਕੀਤੀ ਗਈ ਜੈ ਸ਼੍ਰੀ ਰਾਮ ਦਾ ਨਾਰਾ ਲਗਾਉਣ ਤੋਂ ਬਾਅਦ।
ਤੁਹਾਨੂੰ ਮਾਰਿਆ ਆ?
ਹਾਂ, ਸਾਰਿਆਂ ਨੇ ਫੜ ਲਿਆ ਇਹਨਾਂ ਨੂੰ। ਅਸੀਂ ਖੜੇ ਅੰਦਰ, ਅਸੀਂ ਦੱਸਦਾ ਆ। ਹਾਂ, ਅਸੀਂ ਬਚਾਇਆ ਇਹਨਾਂ ਨੂੰ, ਅਸੀਂ ਬਚਾਇਆ ਇਹਨਾਂ ਨੂੰ।
ਕੀ ਨਾਮ ਹੈ?
ਸੋ ਜੈ ਸ਼੍ਰੀ ਰਾਮ ਦਾ ਨਾਰਾ ਲਗਾਉਣ ਤੋਂ ਬਾਅਦ ਇੱਥੇ ਮਾਰਕੁੱਟ ਹੋ ਰਹੀ ਹੈ ਮੁਸਲਿਮਾਂ ਵੱਲੋਂ। ਦੇਖ ਸਕਦੇ ਹੋ ਤਸਵੀਰਾਂ, ਬਿਲਕੁਲ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੈ ਸ਼੍ਰੀ ਰਾਮ ਦਾ ਨਾਰਾ ਲਗਾਉਣ ਤੋਂ ਬਾਅਦ ਇਸ ਵਿਅਕਤੀ ਨਾਲ ਮਾਰਕੁੱਟ ਹੁੰਦੀ ਹੈ ਔਰ ਉਹਦੀ ਐਕਟਿਵਾ ਦੀ ਚਾਬੀ ਤੱਕ ਉਤਾਰ ਦਿੱਤੀ ਜਾਂਦੀ ਹੈ।
ਸੋ ਬਿਲਕੁਲ ਮਾਰਕੁੱਟ ਕੀਤੀ ਜਾਂਦੀ ਹੈ ਔਰ ਨਾਲ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਉਹਦੀ ਚਾਬੀ ਤੱਕ ਇੱਥੋਂ ਦੀ ਉਤਾਰ ਦਿੱਤੀ ਜਾਂਦੀ ਹੈ ਔਰ ਮਾਰਕੁੱਟ ਸੜਕ ਦੇ ਵਿੱਚ ਕੀਤੀ ਜਾਂਦੀ ਹੈ। ਸੋ ਬਿਲਕੁਲ ਡੀਸੀ ਆਫਿਸ ਦੇ ਸਾਹਮਣੇ ਤਸਵੀਰਾਂ ਹੈ। ਸੋ ਕੁਝ ਜਿਹੜੇ ਸ਼ਰਾਰਤੀ ਅਨਸਰ ਸੀਗੇ ਜਿਹੜੇ, ਉਹਨਾਂ ਵੱਲੋਂ ਚਾਬੀ ਵੀ ਕੱਢ ਲਿੱਤੀ ਜਾਂਦੀ ਹੈ ਔਰ ਮਾਰਕੁੱਟ ਵੀ ਕੀਤੀ ਜਾ ਰਹੀ ਹੈ ਇੱਥੇ। ਬਿਲਕੁਲ ਤਸਵੀਰਾਂ ਨਾਲ ਤੁਸੀਂ ਦੇਖ ਸਕਦੇ ਹੋ ਡੀਸੀ ਆਫਿਸ ਦੇ ਬਾਹਰ ਦੀਆਂ।
ਜਾਂ ਹਮ ਹਾਂ, ਬੋਲੋ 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 ਬੋਲੋ।
ਭਾਜੀ, ਇੱਕ ਮਿੰਟ, ਮੇਰੀ ਗੱਲ ਸੁਣੋ, ਮੇਰੀ ਗੱਲ ਮੇਰੀ ਗੱਲ ਜਦੋਂ ਦੇਖ ਰਹੇ ਕੋਈ ਬੰਦਾ ਇੱਥੇ ਪੰਜ ਸੌ ਜਾਂ ਚਾਰ ਸੌ ਜਾਂ ਤਿੰਨ ਸੌ ਆਪਣੇ ਕਰ ਰਿਹਾ ਕੋਈ ਪ੍ਰੋਟੈਸਟ, ਉਹਦੇ ਵਿੱਚ ਸਾਨੂੰ ਕੀ ਲੋੜ ਪਈ ਆ?
ਚਲੋ, अरे अरे ਨਹੀਂ ਪਈ, ਲੋੜ ਨਹੀਂ ਪਈ ਪਈ।
ਮੇਰੀ ਗੱਲ ਸੁਣੋ, ਮੇਰੀ ਗੱਲ ਉਹ ਮੇਰੀ ਗੱਲ ਸੁਣੋ ਭਾਜੀ, ਲੋੜ ਨਹੀਂ।
ਸਰ, ਲੋਕਤੰਤਰ ਹੈਗਾ, ਤੁਸੀਂ ਆਪਣਾ ਇੱਥੇ ਪ੍ਰਦਰਸ਼ਨ ਕਰ ਰਹੇ ਹੋ, ਉਹ ਲੋਕਤੰਤਰ ਹੈ, ਉਹ ਜੋ ਮਰਜ਼ੀ ਬੋਲਣ।
ਹਾਂਜੀ ਹਾਂਜੀ,
ਤੁਸੀਂ ਕਿੱਦਾਂ ਮਾਰਕੁੱਟ ਕਰ ਸਕਦੇ ਹੋ? ਤੁਸੀਂ ਮਾਰਕੁੱਟ ਕਿੱਦਾਂ ਕਰੋਗੇ?
ਨਹੀਂ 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 ਨਾ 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 ਨਾ, ਮੇਰੀ ਗੱਲ ਸੁਣੋ, ਮੇਰੀ ਅਪੀਲ
ਸਰ, ਲਾਈਵ ਤੇ ਸਭ ਕੁਝ ਹੈਗਾ, ਮਾਰਦੇ ਕੁੱਟਦਿਆਂ ਦੀਆਂ ਵੀਡੀਓ ਦਾ, ਚਾਬੀ ਲਾਹੁੰਦਿਆਂ ਦੀ ਵੀਡੀਓ ਹੈ ਤੁਹਾਡੀਆਂ ਸਾਰੀਆਂ।
ਕਰ ਲਾਈਵ।
ਸੋ ਬਿਲਕੁਲ ਆ ਦੇਖ ਸਕਦੇ ਹੋ ਤਸਵੀਰਾਂ ਜਿੱਥੇ ਕਿ ਮਾਰਕੁੱਟ ਹੁੰਦੀ ਹੈ। ਕੁਝ ਸ਼ਰਾਰਤੀ ਅਨਸਰ ਸੀ ਇਹਨਾਂ ਚੋਂ, ਉਹਨਾਂ ਵੱਲੋਂ ਚਾਬੀ ਵੀ ਕੱਢੀ ਜਾਂਦੀ ਹੈ ਔਰ ਜਿਹੜਾ ਕਿ ਨਾਲ ਮਾਰਕੁੱਟ ਵੀ ਕੀਤੀ ਜਾਂਦੀ ਹੈ।
एक मिनट रुको, हम लोग तकरीबन दो घंटे से हैं यहाँ खड़े। मेरे ओ यार गल तो सुनो, सुनो, ਮੈਂ ਆਲ ਇੰਡੀਆ ਉਲਮਾ ਬੋਰਡ ਦਾ ਪੰਜਾਬ ਦਾ ਚੇਅਰਮੈਨ ਆ। ਕੋਈ ਗੱਲ ਕਰ ਰਿਹਾ, ਗੱਲ ਤੇ ਕਰੋ।
ਤੇ ਗੱਲ ਸੁਣੋ ਨਾ ਪਹਿਲਾਂ, ਦੱਸੋ ਮਾਰ ਕੁੱਟਣ ਦੇ ਆ ਸਾਰੇ ਖੜੇ ਨੇ।
ਕਿੰਨੇ ਕੁੱਟਿਆ ਤੁਹਾਨੂੰ? ਇੱਕ ਮਿੰਟ, ਇੱਕ ਮਿੰਟ,
हम भी तभी आए हैं।
ਕਿਸੇ ਨੇ ਮੈंने ਇਹ ਵੀ ਕਿਸੇ ਨੇ ਮਾਰਿਆ ਨਹੀਂ ਹੈਗਾ ਇਹਦਾ।
ਪ੍ਰਧਾਨ ਜੀ,
ਨਹੀਂ ਨਹੀਂ, ਚਾਬੀ ਦੇ ਰਹੇ ਭਾਜੀ, ਚਾਬੀ ਦੇ ਰਹੇ। ਮੇਰੀ ਗੱਲ ਸੁਣੋ, ਤੁਸੀਂ ਸਾਡੇ ਭਰਾ ਆ। ਇਹਦਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆਏ ਆ ਰਾਜੂ ਇੱਧਰ।
ਹੁਣੇ ਵੀ ਹਾਂ ਮੁੰਡਾ
ਆਪਾਂ ਕੰਧ ਟੱਪ ਕੇ ਆਇਆ, ਮੇਰੇ ਕੱਪੜੇ ਫਟੇ ਆ। ਆਹ ਦੇਖੋ,
किसी ने भी नहीं ਮਾਰਿਆ। ਮੈਂ ਹੁਣ ਪੁਲਿਸ ਪ੍ਰਸ਼ਾਸਨ ਦੇ ਕੋਲ ਖੜਾ ਸੀਗਾ, ਮੈਂ ਹੁਣੇ ਆਇਆ। ਇਹ ਝੂਠ ਕਹਿੰਦੇ ਪਏ, ਇਹ ਝੂਠ ਕਹਿੰਦੇ ਪਏ, ਆਹ ਝੂਠ ਕਹਿੰਦੇ।
ਸੋ ਬਿਲਕੁਲ ਮਾਰਕੁੱਟ ਹੋਈ ਹੈ ਲਾਈਵ ਵਿੱਚ, ਲਾਈਵ ਹੋਈ ਹੈ।
ਪ੍ਰਧਾਨ ਜੀ, ਇਹ ਕਿਉਂ ਵਿਅਕਤੀ ਨੂੰ ਮਾਰਨੇ ਪੈ ਗਏ ਜੀ?
ਇਹ ਮਾਰਕੁੱਟ ਕਿਉਂ ਕੀਤੀ ਹੈ?
ਰਾਮ ਦਾ ਨਾਰਾ ਲਾਤਾ ਕਿ ਗੁਨਾਹ ਥੋੜਾ ਕੋਈ ਰੱਬ ਦਾ ਨਾਂ ਲਿਆ, ਤੁਸੀਂ ਵੀ ਲੈ ਰਹੇ ਹੋ ਆਪਣੇ ਰੱਬ ਦਾ ਨਾਂ।
देखो भाई साहब, आप भी नारा लगा रहे थे, आपको किसी ने रोका है? आपके साथ किसी ने मारपीट की है आपके साथ? तो एक बंदा जय श्री राम बोलता है, वो गलत है?
गलत की बात नहीं है।
हाँ
वहाँ मजमा था, उस मजमे में कहीं ना कहीं ऐसा लगा उनको जो ललकारा है, तो इसको मारने वो भी हमारे भाई है।
अजहर भाई,
सर, ये तो लोकतंत्र है ना, आप बैठे हो धरने पे, बिना परमिशन के बैठे हो आप।
चाबी दिलाओ ना यार, चाबी दिलवा नहीं रहे, चाबी दिलवाओ इनको।
आप भाई हमारे।
भाई साहब, प्रधान जी बात तो सुनो एक मिनट छोटी जी। आप बिना परमिशन के पुतला फूक रहे हो, लोकतंत्र है, ठीक है, आप बिना परमिशन फूक रहे हो, अगर वो जय श्री राम बोल रहा है, इसमें क्या गलती है?
हमारे भाई हैं, अगर कोई बात हुई हम कर लेंगे।
ਹਾਂਜੀ ਪ੍ਰਧਾਨ ਜੀ, ਇੱਕ ਮਿੰਟ।
ਇਹ ਸਾਡਾ ਸਾਰਿਆਂ ਦਾ ਭਾਈਚਾਰਾ ਆ।
ਹਾਂਜੀ ਪ੍ਰਧਾਨ ਜੀ, ਕੀ ਕਹਿ ਰਹੇ ਹੋ?
ਤੇ ਸਰ, ਮੈਂ ਮਾਰਕੁੱਟ ਕਿਉਂ ਕੀਤੀ ਗਈ ਫਿਰ?
ਇੱਕ ਤਾਂ ਅਸੀਂ ਉਦਾਂ ਹੀ ਪਰੇਸ਼ਾਨ ਆ।
ਜੀ
ਇਹ ਸਾਰਾ ਇਹ ਇੱਕ ਮਿੰਟ ਗੱਲ ਸੁਣ ਲਓ, ਜਿਹੜੇ ਲੋਕ ਨੇ ਨਾ, ਇਹਦੇ ਚ ਵੀ ਭਾਈਚਾਰੇ ਦੇ ਲੋਕ ਸਾਡੇ ਨਾਲ ਹੈਗੇ ਆ।
ਜੀ ਜੀ
ਇੱਕ ਦੋ ਬੰਦਾ ਇਦਾਂ ਹੁੰਦਾ, ਆਪਾਂ ਬੈਠੇ ਆ, ਕਿਸੇ ਨਾਲ ਕੋਈ ਧੱਕੇਸ਼ਾਹੀ ਨਹੀਂ।
ਮੈਂ ਮੈਂ ਤੁਹਾਡਾ ਕਹਿਣਾ ਕਿ ਸ਼ਰਾਰਤੀ ਤੱਤਵਾਂ ਵੱਲੋਂ ਕੁਝ ਮਾਰਕੁੱਟ ਹੋਈ ਹੈ?
ਇਹ ਵੀ ਸਾਡੇ ਭਰਾ ਆ। ਮੇਰੀ ਗੱਲ ਸੁਣੋ, ਰਾਜੂ ਭਾਈ ਨਾ ਨਹੀਂ, ਇਹ ਸਾਡੇ ਭਰਾ ਆ।
ਇੱਕ ਮਿੰਟ ਜਲਦੀ, ਇੱਕ ਮਿੰਟ।
ਹੂੰ
ਕੋਈ
ਸਰ, ਤੁਹਾਡੇ ਵੱਲੋਂ ਹੁਣ ਕਾਰਵਾਈ ਕਰਵਾਈ ਜਾਏਗੀ? ਇੱਕ ਮਿੰਟ ਪਿੱਛੇ ਜੀ, ਪਿੱਛੇ ਭਾਜੀ, ਇੱਕ ਮਿੰਟ।
ਚਾਬੀ ਸਾਨੂੰ ਦੇਖੋ ਕੁਝ ਪਤਾ ਨਹੀਂ, ਆਪਾਂ ਅੰਦਰ ਗੱਲ ਕਰ ਰਹੇ ਸੀਗੇ, ਸਾਨੂੰ ਕਿਹਾ, ਅਸੀਂ ਆ ਕੇ ਅਪੀਲ ਕੀਤੀ ਜਾ ਰਹੀ ਹੈ।
ਇੱਕ ਮਿੰਟ ਰਾਜੂ, ਇੱਕ ਮਿੰਟ, ਰਾਜੂ, ਇੱਕ ਮਿੰਟ। ਸਰ, ਕੀ ਨਾਮ ਕੀ ਤੁਹਾਡਾ?
ਇਹ ਕਹਿੰਦੇ ਪਏ ਆ ਕਿ ਆਪਸ 'ਚ, ਮੇਰਾ ਨਾਮ ਮੁਹੰਮਦ ਅਕਬਰ ਅਲੀ ਆ, ਮੈਂ ਆਲ ਇੰਡੀਆ ਉਲਮਾ ਬੋਰਡ ਦਾ ਚੇਅਰਮੈਨ ਆ।
ਤੁਹਾਡਾ ਨਾਮ ਕੀ ਹੈ? ਪਹਿਲਾਂ ਨਾਮ ਦੱਸ ਦਿਓ। ਹਾਂਜੀ, ਕੀ
ਇੱਥੇ ਲੋਕਾਂ ਨੇ ਰਸ਼ ਪਾਇਆ ਹੋਇਆ ਸੀਗਾ ਕਿ ਕੋਈ ਆਪਸ 'ਚ ਇਦਾਂ ਦੀ ਕੋਈ ਗੱਲ ਹੋ ਗਈ ਆ। ਅਸੀਂ ਆ ਕੇ, ਮੇਰੀ ਗੱਲ ਸੁਣੋ, ਆਪਾਂ ਦੋਵੇਂ ਪੱਖਾਂ ਨੂੰ ਬੇਨਤੀ ਕੀਤੀ ਆ ਕਿ ਆਪਾਂ ਜਿਸ ਜਿਸ ਅਮਨ ਨੂੰ ਆਏ ਆ, ਹਾਂ, ਇੱਥੇ ਜਿਹੜੇ ਲੋਕ ਸੀ ਉਹ ਕਹਿੰਦੇ ਆ- ਆਪਸ 'ਚ ਕੋਈ ਗੱਲ ਹੋ ਗਈ ਇਹਨਾਂ ਦੀ।
ਨਹੀਂ, ਗੱਲ ਨਹੀਂ, ਇੱਕ ਮਿੰਟ, ਸੁਣ ਲਓ, ਸੁਣ ਲਓ, ਸੁਣ ਲਓ।
ਆਪਾਂ ਨੂੰ ਆਪਾਂ ਜਿਸ ਮਕਸਦ ਦੇ ਲਈ ਆਏ ਆ, ਸਾਰਾ ਭਾਈਚਾਰਾ ਨਾਲ ਆ। ਇਹਨਾਂ ਦੀ ਚਾਬੀ ਇੱਥੇ ਪਈ ਸੀ, ਇਹ ਸਾਰੇ ਦਿਖਾ ਕੇ ਇਧਰ ਮਦਰ ਭਾਈ ਚਾਬੀ ਦੋ, ਚਾਬੀ ਦੋ, ਚਾਬੀ ਦੋ।
ਆ ਬੰਦਾ ਬੋਲਦਾ, ਆ ਬੰਦਾ ਬੋਲਦਾ ਜੀ, ਜੈ ਸ਼੍ਰੀ ਰਾਮ ਕਿਉਂ ਬੋਲਿਆ?
ਨਹੀਂ ਨਹੀਂ ਭਾਜੀ, ਇੱਕ ਮਿੰਟ ਭਾਜੀ, ਇੱਕ ਮਿੰਟ, ਨਹੀਂ ਨਹੀਂ, ਇੱਕ ਮਿੰਟ, ਮੇਰੀ ਗੱਲ ਸੁਣੋ ਭਾਜੀ।
ਰਾਮ ਕਿਉਂ ਬੋਲਿਆ? ਨਾਰਾ ਲਾਉਂਗੇ ਜੁੱਤੀਆਂ ਨਹੀਂ ਉਹੀ ਹੋ ਰਿਹਾ। ਅਸੀਂ
ਸੋ ਦੇਖ ਸਕਦੇ ਹੋ ਕਾਫੀ ਜਿਹੜਾ ਕਿ ਇੱਥੇ ਹੰਗਾਮਾ ਹੋ ਗਿਆ। ਸੋ ਤੁਹਾਨੂੰ ਦੱਸ ਦਈਏ ਕਿ ਜਿਹੜਾ ਮੁਸਲਿਮ ਭਾਈਚਾਰੇ ਵੱਲੋਂ ਨਾ ਇੱਥੇ ਕਿ ਧਰਨਾ ਲਾਇਆ- ਲਗਾਇਆ ਗਿਆ ਸੀ, ਉਹਦੇ ਉੱਤੇ ਜੈ ਸ਼੍ਰੀ ਰਾਮ ਬੋਲਦਾ ਇੱਕ ਵਿਅਕਤੀ ਕੋਲ ਨਾਲ ਮਾਰਕੁੱਟ ਹੁੰਦੀ ਆ ਔਰ ਉਹਦੀ ਚਾਬੀ ਤੱਕ ਉਤਾਰ ਦਿੱਤੀ ਜਾਂਦੀ ਹੈ।
ਚਾਬੀ ਆ ਦੇਖੋ, ਚਾਬੀ ਆ, ਚਾਬੀ ਆ।
ਸੋ ਬਿਲਕੁਲ ਇੱਥੇ ਐਕਟਿਵਾ ਵਾਲੇ ਚਾਬੀ ਜਿਹਦੇ ਤੇ ਆਰੋਪ ਲਗਾ ਰਹੇ ਕਿ ਚਾਬੀ ਉਤਾਰ ਕੇ ਲੈ ਕੇ ਗਿਆ ਸੀਗਾ। ਸੋ ਇਹ ਵਿਅਕਤੀ ਆ ਉਹ, ਸੋ ਇਹਦੇ ਵੱਲੋਂ ਚਾਬੀ ਜਿਹੜੀ ਲਾਈ ਗਈ ਸੀਗੀ।
ਓਏ ਆ ਗਈ ਚਾਬੀ, ਆ ਗਈ, ਇਹ ਆ ਗਈ ਚਾਬੀ।
ਉਹ ਥੱਲੇ ਚੱਕ।
ਕੋਈ ਨਾ ਨਹੀਂ, ਰੋਡ ਤੇ
ਅਰੇ ਕੋਈ ਰੋਡ ਪੇ ਨਹੀਂ ਮਿਲੀ ਹੈ। ਵੀਡੀਓ ਸਭ ਕੁਝ ਹੈਗਾ, ਕਰੋ ਚਾਬੀ ਉਤਾਰ ਰਹੇ, ਸਭ ਕੁਝ ਆਉਂਦੇ ਵੀਡੀਓ 'ਚ, ਵੀਡੀਓ ਸਭ ਕੁਝ ਹੈਗਾ ਇੱਥੇ ਲਾਈਵ ਤੇ ਚਾਬੀ ਤੁਸੀਂ ਕੱਢ ਰਹੇ ਹੋ।
ਵੀਡੀਓ ਵੀਡੀਓ
ਜੈ ਸ਼੍ਰੀ ਰਾਮ ਦਾ ਨਾਰਾ ਲਗਾਉਣ ਦੇ ਉੱਪਰ ਤੁਹਾਨੂੰ ਕੁੱਟਿਆ ਗਿਆ?
ਮਾਰਿਆ ਗਿਆ
ਸ਼ਰੇਆਮ ਸੜਕ ਤੇ ਅਸੀਂ ਤਾਂ ਖੁਦ ਦੇਖਿਆ ਵਾ।
ਕਹਿੰਦੇ ਮਾਰਾਂਗੇ ਤੁਹਾਨੂੰ, ਜੈ ਸ਼੍ਰੀ ਰਾਮ ਨਾ ਬੋਲਾ। ਕਹਿੰਦੇ ਫਿਰ ਜੈ ਸ਼੍ਰੀ ਰਾਮ ਬੋਲਣਾ।
ਸੋਟੀਆਂ ਲੈ ਕੇ, ਚੱਪਲਾਂ ਲੈ ਕੇ ਕੁੱਟਿਆ ਉਹਨਾਂ ਨੂੰ।
ਮੈਂ ਕਿਹਾ ਨਾ ਨਾ ਹੁੰਦੇ ਤਾਂ ਮੈਨੂੰ ਮਾਰ ਛੱਡਣਾ ਸੀ ਇਹਨਾਂ ਨੇ।
ਅੱਛਾ।
ਹਾਂਜੀ, ਇਹ ਕਹਿੰਦੇ ਮਾਰ ਕਰ ਰਹੀ ਹੈ ਇੱਧਰ ਜੀ।
ਅੱਛਾ।
ਮੈਂ ਜੈ ਸ਼੍ਰੀ ਰਾਮ ਨਾਰਾ ਲਗਾ
ਮਤਲਬ ਇਹ ਆ, ਤੁਸੀਂ ਹਜੇ ਕੱਲ ਦੁਸਹਿਰਾ ਮਨਾ ਕੇ ਹਟੇ ਹੋ, ਠੀਕ ਹੈ?
ਰਾਜੂ, ਇੱਕ ਮਿੰਟ। ਭਾਜੀ, ਤੁਸੀਂ ਆਪਣੀ ਜਾਨ ਵੀ ਬਚਾ ਕੇ ਦੌੜਨ ਦੀ ਕੋਸ਼ਿਸ਼ ਕੀਤੀ, ਫਿਰ ਵੀ ਤੁਹਾਡੀ ਐਕਟਿਵਾ ਫੜੀ ਗਈ ਉਸ ਤੋਂ ਬਾਅਦ।
ਫੜ ਲਈ ਆ ਜੀ। ਕਹਿੰਦੇ ਜੈ ਸ਼੍ਰੀ ਰਾਮ ਦਾ ਨਾਰਾ ਕਿਉਂ ਬੋਲਿਆ?
ਸਰ, ਤੁਸੀਂ ਇੱਥੋਂ ਨਿਕਲ ਰਹੇ ਸੀਗੇ? ਤੁਸੀਂ ਇੱਥੋਂ ਕੀ ਕਾਰਨ ਕੀ ਸੀਗਾ ਜਿਹੜਾ ਤੁਹਾਨੂੰ ਇੱਦਾਂ ਭੀੜ ਇਹਨਾਂ ਨੇ ਪ- ਘੇਰਿਆ?
ਮੈਂ ਤਾਂ ਨਿਕਲ ਰਿਹਾ ਸੀ ਇੱਧਰੋਂ ਦੀ। ਭੀੜ ਇਹਨੇ ਨਾਰਾ ਲਾਇਆ ਸੀ ਕਿ ਮੈਂ ਜੈ ਸ਼੍ਰੀ ਰਾਮ ਬੋਲਤਾ, ਚਾਰ ਪੰਜ ਨਾਰੇ ਜੈ ਸ਼੍ਰੀ ਰਾਮ ਲਾ ਦੇ, ਗੁਨਾਹ ਹੋ ਗਿਆ Jalandhar ਸ਼ਹਿਰ 'ਚ ਰਹਿ ਕੇ।
ਲੋਕਤੰਤਰ ਲੋਕਤੰਤਰ ਹੈ, ਤੁਸੀਂ ਬੋਲ ਸਕਦੇ ਹੋ। ਜੇ ਉਹ ਵੀ ਉਹ ਆਪਣਾ ਬੋਲ ਰਿਹਾ, ਤੁਸੀਂ ਬੋਲ ਸਕਦੇ ਹੋ।
ਭਾਜੀ, ਹਰ ਹਰ ਬੰਦੇ ਨੂੰ ਹੱਕ ਹੈ ਆਪਣੇ ਧਰਮ ਦੀ ਗੱਲ ਕਰਨ ਦਾ।
ਸਭ ਤੋਂ ਅਧਿਕਾਰ ਹੈਗਾ।
ਜੀ।
ਤੁਸੀਂ ਸੌ ਬੰਦਾ ਇਕੱਠਾ ਕਰਕੇ ਆਪਣੇ ਨਾਰੇ ਲਾਓ, ਚਾਹੇ ਇਕੱਲਾ ਬੰਦਾ ਜੈ ਸ਼੍ਰੀ ਰਾਮ ਨਹੀਂ ਕਹਿ ਸਕਦਾ? ਇਹ ਗੁਨਾਹ ਹੋ ਗਿਆ।
ਭਾਰਤ 'ਚ ਨਹੀਂ ਕਹਿਣਾ ਤੇ ਕਹਿਣਾ ਕਿੱਥੇ ਆ? ਇੰਡੀਆ 'ਚ ਨਹੀਂ ਕਹਿਣਾ ਜੈ ਸ਼੍ਰੀ ਰਾਮ ਤੇ ਕਹਿਣਾ ਕਿੱਥੇ ਆਪਾਂ?
ਹੁਣ ਭਾਰਤ 'ਚ ਵੀ ਰੋਕ ਲਗਾਈ ਜਾ ਰਹੀ ਹੈ ਤੁਹਾਡੇ।
ਭਾਰਤ 'ਚ ਵੀ ਰੋਕ ਲਗਾਈ ਜਾ ਰਹੀ, Jalandhar 'ਚ ਰੋਕ ਲਗਾਈ ਜਾ ਰਹੀ, ਖਾਸ ਕਰ ਪੰਜਾਬ 'ਚ।
ਅੱਜ ਦਾ ਇਹ ਮਾਹੌਲ ਦੇਖ ਲਓ ਕਿੱਦਾਂ ਵਿਗੜਿਆ ਹੋਇਆ ਵਾ।
ਅੱਛਾ, ਇੱਕ ਪਾਸੇ ਇਹ ਮੁਸਲਮਾਨ ਭਾਈਚਾਰਾ ਕਹਿੰਦਾ ਪਿਆ ਸੀਗਾ ਕਿ ਭਈ ਇਸ ਜਗ੍ਹਾ ਦੇ ਉੱਪਰ ਡੈਮੋਕ੍ਰੇਸੀ ਹੈ ਤੇ ਡੈਮੋਕ੍ਰੇਸੀ ਦੇ ਵਿੱਚ ਅਸੀਂ ਕੁਝ ਵੀ ਕਰ ਸਕਦੇ ਹਾਂ।
ਭਾਜੀ, ਡੈਮੋਕ੍ਰੇਸੀ ਦਾ ਜਲੂਸ ਕੱਢਤਾ ਇਹਨਾਂ ਨੇ।
ਅੱਛਾ,
ਜੁੱਤੀਆਂ ਲੈ ਕੇ ਡੰਡਾ ਲੈ ਕੇ ਕੁੱਟਣ ਦੇ। ਇਹ ਡੈਮੋਕ੍ਰੇਸੀ
ਦਫ਼ਤਰ ਦੇ ਬਾਹਰ, ਦਫ਼ਤਰ ਦੇ ਬਾਹਰ ਆ ਸੌ ਸਾਰਾ
ਅੱਛਾ,
ਪੂਰੇ ਨਾਰੇ ਲਾਏ, ਅੱਲਾਹੂ ਅਕਬਰ, ਅੱਲਾਹੂ ਅਕਬਰ ਦੇ ਪੂਰੇ ਨਾਰੇ ਲੱਗੇ ਇੱਥੇ।
ਅੱਛਾ।
ਹਾਂਜੀ।
ਤੇ ਤੁਹਾਡੇ ਵੱਲੋਂ ਸ਼੍ਰੀ ਰਾਮ ਦਾ ਨਾਰਾ ਲੱਗਿਆ ਤੇ ਉਸ ਤੋਂ ਬਾਅਦ ਜੁੱਤੀਆਂ,
ਉਹ ਤੋਂ ਜੁੱਤੀਆਂ ਨਾਲ ਫਿਰ ਅੱਲਾਹੂ ਅਕਬਰ, ਅੱਲਾਹੂ ਅਕਬਰ ਦੇ ਪੂਰੇ ਨਾਰੇ ਲੱਗੇ ਇੱਥੇ।
ਅੱਛਾ, ਮਤਲਬ ਤੁਸੀਂ ਜੈ ਸ਼੍ਰੀ ਰਾਮ ਦਾ ਨਾਰਾ ਲਾਓ ਤੇ ਤੁਹਾਡੇ ਨਾਲ ਵਿਰੋਧ ਤੇ ਅੱਲਾਹੂ ਅਕਬਰ ਦੇ ਨਾਲ।
ਪੂਰੀ ਵੀਡੀਓ
ਭਾਜੀ, ਪੂਰੀ ਮਾਰ ਦੇ, ਡੰਡਿਆਂ ਮਾਰਦੀ ਵੀਡੀਓ।
ਮਸਾ ਬੰਦਾ ਛੁਡਾਇਆ ਅਸੀਂ, ਮਸਾ ਬੰਦਾ ਛੁਡਾਇਆ ਇਹਨਾਂ ਦੇ।
ਅਸੀਂ ਤਾਂ ਅੰਦਰ ਖੜੇ ਸੀਗੇ, ਪੰਜੋ ਬੰਦੇ ਅਸੀਂ ਕੰਧ ਟੱਪ ਕੇ ਆਏ ਆ।
ਪੁਲਿਸ ਆਫੀਸਰ ਸਾਰੇ
ਆਹੋ।
ਲੋ ਮੌਕੇ ਤੇ
ਸੋ ਬਿਲਕੁਲ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਗਿਆ ਔਰ ਤੁਹਾਨੂੰ ਦੱਸ ਦਈਏ ਪੁਲਿਸ ਪ੍ਰਸ਼ਾਸਨ ਮੌਕੇ ਤੇ ਸੀਗਾ, ਜਿਸ ਦੌਰਾਨ
ਭਾਜੀ ਪੂਰੀ ਤਰ੍ਹਾਂ ਮਾਰਿਆ ਇਸ ਬੰਦੇ ਨੂੰ
ਕਿ ਵਿਅਕਤੀ ਦੇ ਉੱਪਰ ਜੈ ਸ਼੍ਰੀ ਰਾਮ ਬੋਲਣ ਦੇ ਉੱਪਰ ਹਮਲਾ ਕੀਤਾ ਜਾਂਦਾ ਹੈ ਮੁਸਲਿਮ ਭਾਈਚਾਰੇ ਵੱਲੋਂ, ਤੋਂ ਉਸ ਤੋਂ ਬਾਅਦ ਕੁੱਟਮਾਰ ਕੀਤੀ ਜਾਂਦੀ ਹੈ ਔਰ ਉਹਦੀ ਚਾਬੀ ਤੱਕ ਉਤਾਰ ਦਿੱਤੀ ਜਾਂਦੀ ਹੈ।
ਚਾਬੀ ਉਤਾਰਨ ਤੋਂ ਬਾਅਦ ਉਹਨਾਂ ਮਾਰਕੁੱਟ।
ਮੇਰੀ ਗੱਲ ਸੁਣੋ, ਜੈ ਸ਼੍ਰੀ ਰਾਮ ਕਹਿਣਾ ਗੁਨਾਹ ਵਾ?
ਕੁਝ ਲੋਕਾਂ ਨੇ ਆ ਕੇ ਜਾਨ ਬਚਾਈ ਹੈ। ਆਜੋ, ਲੈ ਜਾਓ ਸਰ ਕੋਲ ਲੈ ਜਾਓ।
ਮੇਰੀ ਗੱਲ ਸੁਣੋ, ਆਹ ਹੱਥ ਸ਼੍ਰੀ ਰਾਮ ਕਹਿਣਾ ਗੁਨਾਹ ਇਹ ਗੁਨਾਹ ਹੈਗਾ?
ਇਹ ਕਿਉਂ ਮਾਰਿਆ ਗਿਆ ਭਾਜੀ ਇਹਨੂੰ?
ਕਿਉਂ ਮਾਰਿਆ ਗਿਆ? ਜੁੱਤੀਆਂ ਮਾਰੀਆਂ ਗਈਆਂ।
ਚਾਬੀ ਖੋਲੀ ਤੇ ਕਹਿੰਦੇ ਜੈ ਸ਼੍ਰੀ ਰਾਮ ਨਾਰਾ ਲਾਇਆ, ਤੈਨੂੰ ਮਾਰ ਦੇਣਾ।
ਇਹ
ਮਾਰੇ ਅਸੀਂ ਆਪਣੇ ਅੱਖੀਂ ਦੇਖਿਆ ਵਾ। ਅਸੀਂ ਜੇ ਅਸੀਂ ਕੰਧ ਟੱਪ ਕੇ ਆਏ ਇਸ ਕੱਲੇ ਬੰਦੇ
ਅਸੀਂ ਬਚਾਇਆ, ਮੇਰੇ ਕੋਲ ਪੂਰੀ ਵੀਡੀਓ ਆ, ਵੀਡੀਓ।
ਮੈਂ ਤਾਂ ਉਹ ਵੀ ਜੈ ਸ਼੍ਰੀ ਜੋ ਵੀ ਲੈ ਰਹੇ ਨੇ, ਉਹ ਵੀ ਆਪਣੇ ਰੱਬ ਦਾ ਨਾਮ ਲੈ ਰਹੇ, ਆਪਾਂ ਵੀ ਰੱਬ ਦਾ।
ਤੇ ਸਰ ਮਾਰਨ ਦਾ ਉਹੀ ਕਹਿ ਰਹੇ ਨਾ।
ਲੈਣਾ ਜਾਇਜ਼ ਆ, ਲੈਣਾ ਜਾਇਜ਼ ਆ, ਪਰ ਜਿਹੜੇ ਪ੍ਰੋਟੈਸਟ ਕਰ ਰਹੇ ਨੇ, ਉਹ ਪ੍ਰੋਟੈਸਟ ਕਰ ਰਹੇ ਨੇ।
ਉਹ ਯਾਰ ਤੁਹਾਡੀ ਸਾਡੀ ਨਾ ਬਣਾ ਯਾਰ।
ਜਾਂ ਪੰਜਾਹ ਬੰਦੇ ਉਹ ਪ੍ਰੋਟੈਸਟ ਕਰ ਰਹੇ ਨੇ, ਪ੍ਰੋਟੈਸਟ ਦੇ ਵਿੱਚ ਜਾ ਕੇ ਆਪਾਂ ਨੂੰ ਆਹ ਲਾਈਨ ਕਹਿਣ ਦੀ ਜ਼ਰੂਰਤ ਨਹੀਂ।
ਉੱਧਰ ਬਣਾ ਨਾ।
ਮੈਂ ਤਾਂ
ਮੇਰੇ ਗੱਲ
ਇਹ ਇਹਦਾ ਮਤਲਬ ਇਹਦਾ ਮਤਲਬ ਅਸੀਂ ਆਪਣੇ ਦੇਸ਼ ਦੇ ਵਿੱਚ ਉਹਨਾਂ ਨੇ ਇੱਥੇ ਨਾਰੇ ਪਤਾ ਕੀ ਲਗਾਏ? ਮੇਰੀ ਗੱਲ ਸੁਣੋ ਸਰ ਪਲੀਜ਼, ਉਹਨਾਂ ਨੇ ਨਾਰੇ ਪਤਾ ਕੀ ਲਗਾਏ? ਅੱਲਾਹੂ ਅਕਬਰ, ਅੱਲਾਹੂ ਅਕਬਰ। ਅਸੀਂ ਰੋਕਿਆ ਉਹਨਾਂ ਨੂੰ, ਕਰੋ ਯਾਰ ਠੀਕ ਆ, ਮੇਰੇ ਪਰਮਾਤਮਾ ਦਾ ਨਾਮ ਆ, ਮੈਂ ਜਿੱਥੇ ਮਰਜ਼ੀ ਲੈ
ਵਾਕਿਆ ਗਲਤ ਆ, ਉਹ ਵਾਕਿਆ ਗਲਤ ਆ ਜੇ ਉਹਨਾਂ ਨੇ ਇੱਥੇ ਆ ਕੇ ਇਹ ਕੀਤਾ। ਮੈਂ ਤਾਂ ਇਹ ਕਹਿਣਾ ਕਿ ਜੇ ਇਹਨਾਂ ਨੇ, ਮੇਰੀ ਗੱਲ ਸੁਣੋ।
ਸਾਡਾ ਪ੍ਰੋਟੈਸਟ ਇਹੀ ਸੀਗਾ ਕਿ
ਦੋਨੋਂ ਭਗਵਾਨ ਦੇ ਨਾਮ ਆ, ਦੋਨੋਂ।
ਜੇ ਨਾ ਆਉਂਦੇ ਤਾਂ ਮਾਰ ਦਿੰਦੇ, ਨਾ ਆਉਂਦੇ ਮਾਰ ਦਿੰਦੇ।
ਆ ਗਏ।
ਜੇ ਨਾ ਆਉਂਦੇ ਤਾਂ ਮਾਰ ਦਿੰਦੇ ਇਹਨੂੰ। ਅਸੀਂ ਪੰਜ ਬੰਦੇ ਦੀਵਾਰ ਟੱਪ ਕੇ ਨਾ ਆਉਂਦੇ ਨੂੰ ਮਾਰ ਦੇਣਾ ਸੀ।
ਤੁਸੀਂ ਇਹਨਾਂ ਨੂੰ ਅੱਜ ਰੱਖੋਗੇ, ਮਹੱਲਿਆਂ 'ਚ ਵੜ ਕੇ ਨਾਰੇ ਲਾਣਗੇ, ਲੋਕਾਂ ਦੇ ਘਰਾਂ ਨੂੰ ਅੱਗ ਲਾਣਗੇ।
ਮਾਰ ਦੇਣਾ ਸੀ।
ਮੈਂ ਜੈ ਸ਼੍ਰੀ ਰਾਮ ਬੋਲਿਆ? ਹਾਂਜੀ, ਮੈਂ ਨਿਕਲਿਆ ਸੀ ਜੈ ਸ਼੍ਰੀ ਰਾਮ ਬੋਲਿਆ।
ਆਪਣੇ ਐਕਟਿਵਾ ਤੇ
ਆਪਣੇ ਐਕਟਿਵਾ ਜੈ ਸ਼੍ਰੀ ਰਾਮ ਕਹਿ ਕੇ ਨਿਕਲ ਗਏ।
ਉਹਨਾਂ ਗੁਨਾਹ ਹੋ ਗਿਆ?
ਕਦੋਂ ਮੈਂ ਕਿਹਾ ਗੁਨਾਹ? ਮੈਂ ਤਾਂ ਕਹਿੰਦਾ ਦੋਨੋਂ ਧਰਮ ਦੇ ਨਾਮ ਆ, ਦੋਨੇ ਰੱਬ ਦੇ ਨਾਮ ਆ, ਬੋਲੋ।
ਭਾਜੀ ਜੇ ਕਿਸੇ ਨੂੰ ਉਹਨਾਂ ਨੇ ਸਾਡੇ ਸਾਹਮਣੇ ਅੱਲਾਹੂ ਅਕਬਰ ਦੇ ਇੰਨੇ ਨਾਰੇ ਲਾਏ।
ਸਰ, ਇਹਨੇ ਇਹਨੇ ਪ੍ਰੋਟੈਸਟ 'ਚ ਕਹਿਤਾ, ਪਰ ਇਹਦਾ ਮਤਲਬ ਸੌ ਬੰਦਾ ਇਹਨੂੰ ਮਾਰ ਦਊਗਾ।
ਆਪਣੀ ਕੰਪਲੇਂਟ ਦਿਓ ਜੀ।
ਕੰਪਲੇਂਟ ਤਾਂ ਦੇਣੀ ਦੇਣੀ ਹੈ ਜੀ।
ਭਾਜੀ ਇੰਨੀ ਬੁਰੀ ਤਰ੍ਹਾਂ ਮਾਰਿਆ ਨਾ, ਨਾ ਛੁਡਾਉਂਦੇ ਨਾ ਪਤਾ ਰਵਿੰਦਰ ਜੀ ਮਾਰ ਦੇਣਾ ਸੀ।
ਮੈਂ ਕੀ ਕਹਿ ਰਿਹਾ, ਕੰਪਲੇਂਟ ਤਾਂ ਦਿਓ।
ਸੋ ਬਿਲਕੁਲ ਮੌਕੇ ਤੇ ਥਾਣਾ ਬਾਰਾਦਰੀ ਦੇ ਐਸਐਚਓ ਰਵਿੰਦਰ ਪਹੁੰਚੇ। ਸੋ ਉਹਨਾਂ ਦਾ ਕਹਿਣਾ ਕਿ ਕੰਪਲੇਂਟ ਆ ਜਿਹੜੀ
ਚਾਬੀ ਉਤਾਰ ਕੇ ਜਿਹੜਾ ਡੰਡਿਆਂ ਨਾਲ ਕੁੱਟਿਆ ਜਾ ਰਿਹਾ ਸੀ।
ਕਮਿਸ਼ਨਰ ਸਾਹਮਣੇ ਡੀਸੀ ਦਫ਼ਤਰ ਦੇ ਬਾਹਰ ਹੋ ਰਿਹਾ ਸਭ ਕੁਝ।
ਸਾਰੇ ਦੀ ਵੀਡੀਓਗ੍ਰਾਫੀ ਕਰਾ ਕੇ ਇਹਨਾਂ ਦੇ ਪਰਚੇ ਦੇ ਹੋਈ ਕਰੀ।
ਦੱਸਿਆ ਗਿਆ ਸੀਗਾ
ਅਸੀਂ ਲੋਕ ਵੀ ਆਪ ਜਾਂਦੇ ਨਾ ਮਾਰ ਮਾਰ ਅਗਲੇ ਦਾ ਮੂੰਹ ਪਾੜ ਦੇਣਾ ਸੀ ਉਹਨਾਂ ਡੀਐਸਸੀ ਕੰਪਲੈਕਸ ਆ।
ਲੋਕਾਂ ਨੇ ਆ ਕੇ ਇਹਨਾਂ ਦਾ ਕੀ ਮਤਲਬ ਹੋ ਗਿਆ ਵੀ ਇੰਨੀ ਗੱਲ ਕਰਨ ਦਾ ਜੀ?
ਕੋਈ ਕਮਿਊਨਿਟੀ ਸੜਕ ਤੇ ਜਾਂਦੀ ਆ, ਕੋਈ ਕਮਿਊਨਿਟੀ ਮੰਦਰਾਂ
ਸਰ, ਇੱਕ ਚੀਜ਼ ਤੁਸੀਂ ਵੀ ਦੇਖੋ, ਡੀਏਸੀ ਕੰਪਲੈਕਸ ਦੇ ਮੂਹਰੇ ਧਰਨਾ ਦੇਣ ਆ ਰਿਹਾ, ਦੋ ਪੁਲਿਸ ਵਾਲੇ ਬਾਹਰ ਨਹੀਂ ਖੜੇ ਹੈਗੇ। ਕੱਲ ਨੂੰ ਭਾਜੀ ਫਿਰ ਥੋੜੀ ਦੇਰ ਤੁਸੀਂ ਬਚਾਉਣਾ ਕਿ ਅਸੀਂ ਬਚਾਉਣਾ? ਅਸੀਂ ਦੁਬਾਰਾ ਬਾਹਰ ਕਰਕੇ ਆਏ ਹਾਂ। ਕਿੱਥੇ ਪੁਲਿਸ ਇੱਥੇ? ਦੱਸੋ ਕਿੱਥੇ ਪੁਲਿਸ?
ਲੋਕਾਂ ਦਾ ਕਹਿਣਾ ਕਿ ਕੰਧਾ ਟੱਪ ਕੇ ਬਚਾਇਆ।
ਅਸੀਂ ਬੁਲਾਇਆ ਬਚਾਇਆ, ਪੁਲਿਸ ਦਾ ਇੱਕ ਮੁਲਾਜ਼ਮ ਨਹੀਂ ਤੁਹਾਡਾ ਸੀਗਾ।
ਇਹ ਤਾਂ ਕੱਲ ਨੂੰ ਹਾਵੀ ਹੋ ਜਾਣਗੇ Jalandhar ਸ਼ਹਿਰ ਦੇ ਵਿੱਚ।
ਇੱਥੇ ਤੇ ਰਹਿਣਾ ਗੁਨਾਹ ਹੋ ਗਿਆ ਜੀ ਹੁਣ। ਜੈ ਸ਼੍ਰੀ ਰਾਮ ਵੀ ਨਹੀਂ ਬੋਲ ਸਕਦੇ ਅਸੀਂ। ਅਸੀਂ ਕੋਈ ਜੈ ਸ਼੍ਰੀ ਰਾਮ ਨਹੀਂ ਬੋਲ ਸਕਦੇ। ਜੈ ਸ਼੍ਰੀ ਰਾਮ ਇਹ ਪੁਲਿਸ ਕਮਿਸ਼ਨਰ ਦਫ਼ਤਰ ਦੇ ਸਾਹਮਣੇ।
ਚਾਬੀਆਂ ਤੱਕ ਇਹਨਾਂ ਦੀਆਂ ਐਕਟਿਵਾ ਦੀ ਖੋਲੀਆਂ, ਅਸੀਂ ਲੋਕ ਆਏ ਆ, ਚਾਬੀਆਂ ਮੰਗੀਆਂ ਤਾਂ ਇਹਦੀ ਚਾਬੀ ਵਾਪਸ, ਚਾਬੀਆਂ ਵੀ ਖੋਹ ਕੇ ਲੈ ਗਏ।
ਸੋ ਬਿਲਕੁਲ ਜੈ ਸ਼੍ਰੀ ਰਾਮ ਦਾ ਨਾਰਾ ਲਗਾਉਣਾ ਜਿਹੜਾ ਕਿ ਇੱਕ ਵਿਅਕਤੀ ਨੂੰ ਬੜਾ ਮਹਿੰਗਾ ਪੈਂਦਾ। ਸੋ ਉਹਦੇ ਮਗਰ ਕੁਝ ਵਿਅਕਤੀ ਜਿਹੜੇ ਭ- ਭੱਜਦੇ, ਸ਼ਰਾਰਤੀ ਅਨਸਰ ਉਹਦੇ ਮਗਰ ਭੱਜਦੇ, ਉਹਨਾਂ ਨਾਲ ਮਾਰਕੁੱਟ ਕਰਦੇ, ਉਹਦੇ ਐਕਟਿਵਾ ਦੀ ਚਾਬੀ ਤੱਕ ਖੋਹ ਲੈਂਦੇ ਆ।
ਛੁਡਾਇਆ ਵਾ, ਕਹਿੰਦੇ ਇਹਨੇ ਜੈ ਸ਼੍ਰੀ ਰਾਮ ਕਿਹਾ ਵਾ, ਤਦ ਕਰਕੇ ਸਾਰੀ ਭੀੜ ਇਹਨਾਂ ਨੂੰ ਪੈ ਗਈ।
ਜੇ ਜੈ ਸ਼੍ਰੀ ਰਾਮ ਨਾਰਾ ਲਾਣਾ ਗੁਨਾਹ ਵਾ ਤਾਂ ਮੁੱਦਾ ਬਣੂਗਾ, ਇਹ ਬਣਾਉਣਾ ਪੈਣਾ। ਸਾਡੀ ਹੋਂਦ ਹੀ ਖਤਮ ਹੋ ਜਾਣੀ।
ਇਹ ਬਣਾਉਣਾ ਹੀ ਪੈਣਾ ਜੀ। ਅਸੀਂ ਤੇ ਪਾਕਿਸਤਾਨ ਜਾ ਗਏ।
ਭਾਜੀ, ਕੱਲ ਨੂੰ ਕੱਲ ਨੂੰ ਕੋਈ ਸਤਨਾਮ ਵਾਹਿਗੁਰੂ ਕਹੂਗਾ, ਇਹ ਲੋਕ ਕਹਿਣਗੇ ਤੁਸੀਂ ਇਹ ਵੀ ਨਹੀਂ
ਅਸੀਂ ਤਾਂ ਪਾਕਿਸਤਾਨ ਜਾ ਗਏ। ਇਹ ਤਾਂ ਪਾਕਿਸਤਾਨ ਚ ਹੁੰਦਾ, ਅਫਗਾਨਿਸਤਾਨ ਚ ਇਦਾਂ ਹੁੰਦਾ ਜੀ।
ਬੰਗਲਾਦੇਸ਼ ਬਣਾ ਪਾਕਿਸਤਾਨ ਬਣਾ ਕੇ
ਬਾਊ ਜੀ ਬੋਲਿਆ ਤਾਂ ਕੁੱਟ
ਉਹ ਲਾਈਵ ਚ ਰਿਕਾਰਡ ਹੈਗਾ।
ਗੱਡੀ ਸਟਾਰਟ ਤਾਂ ਨਹੀਂ ਹੈਗੀ? ਗੱਡੀ ਸਟਾਰਟ ਤਾਂ ਨਹੀਂ
ਸਾਡੇ ਕੋਲ ਹੀ ਲਾਈਵ ਚੱਲਦੇ ਪਏ ਆ। ਆਓ ਜੀ, ਬਿਲਕੁਲ ਇਹ ਕੰਪਲੀਟ ਜਿਹੜਾ ਉਸ ਤੋਂ ਬਾਅਦ
ਨਹੀਂ, ਹੁਣ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਜਾ ਰਹੀ ਹੈ। ਸੋ ਬਿਲਕੁਲ ਹੈ, ਜਿਨ੍ਹਾਂ ਦਾ ਕੁੱਟਮਾਰ ਹੋਈ ਹੈ, ਸੋ ਜੈ ਸ਼੍ਰੀ ਰਾਮ ਕਹਿਣਾ ਮਹਿੰਗਾ ਪੈਂਦਾ ਵਿਅਕਤੀ ਨੂੰ। ਸੋ ਕੁਝ ਮੁਸਲਿਮ ਭਾਈਚਾਰੇ ਦੇ ਕੁਝ ਸ਼ਰਾਰਤੀ ਅਨਸਰ ਸੀ, ਉਹਨਾਂ ਵੱਲੋਂ ਉਸ ਵਿਅਕਤੀ ਨਾਲ ਕੁੱਟਮਾਰ ਕੀਤੀ ਜਾਂਦੀ ਔਰ ਉਹਦੀ ਐਕਟਿਵਾ ਦੀ ਚਾਬੀ ਤੱਕ ਉਤਾਰ ਦਿੱਤੀ ਜਾਂਦੀ ਹੈ। ਸੋ ਫਿਲਹਾਲ ਉਹ
ਨਿਕਲੇ ਮੈਂ ਜੈ ਸ਼੍ਰੀ ਰਾਮ ਹੀ ਬੋਲਿਆ, ਇਕੱਠੇ ਹੋ ਕੇ ਆ ਗਏ, ਕਹਿੰਦਾ ਅੱਲਾਹੂ ਅਕਬਰ ਬੋਲ। ਮੈਂ ਕਿਹਾ ਨਹੀਂ ਬੋਲਦਾ ਜੀ। ਕਹਿੰਦਾ ਅੱਲਾਹੂ ਅਕਬਰ ਬੋਲ, ਨਹੀਂ ਤਾਂ ਮਾਰ ਦਵਾਂਗੇ ਇੱਥੇ।
ਇਹਨਾਂ ਨੇ ਇਹਨਾਂ ਵੱਲੋਂ
ਇਹਨਾਂ ਨੇ ਇਹਨਾਂ ਨੇ ਇਹਨਾਂ ਨੇ ਕੋ
ਤੇ ਬਚਾਇਆ ਕਿੱਦਾਂ ਤੁਹਾਨੂੰ ਉਹਨਾਂ ਨੇ ਲੋਕਾਂ ਨੇ?
ਬਚਾਇਆ ਜੇ ਸਾਰੇ ਜਿੰਨੇ ਪੱਤਰਕਾਰ ਤੋਂ ਦੇਖ ਕੇ ਬਾਹਰ ਨੂੰ ਆ ਗਏ ਨੇ, ਮੈਨੂੰ ਦੇਖਦੇ ਨੇ ਘੇਰਾ ਪਾ ਕੇ ਬਾਹਰ ਨੂੰ ਆ ਗਏ ਨੇ। ਕਹਿੰਦੇ ਵੀ ਕਿ ਕੀ ਗੱਲ ਕਰ ਰਹੇ? ਕਹਿੰਦਾ ਮੈਂ ਗੱਲ ਹੋ ਗਈ ਜੀ। ਉਹਨੇ ਜੇ ਤੇ ਦੌੜ ਗਏ ਨੇ ਤੁਹਾਡੇ ਸਾਹਮਣੇ ਹੀ।
ਸੋ ਬਿਲਕੁਲ ਇਸ ਵਿਅਕਤੀ ਵੱਲੋਂ ਜਿਹੜਾ ਕਿ ਹੁਣ ਕੰਪਲੇਂਟ ਆ ਜਿਹੜੀ ਦਿੱਤ- ਜ਼ਰੂਰ ਇੱਥੇ ਦਿੱਤੀ ਜਾਏਗੀ। ਸੋ ਕਾਫੀ ਹੰਗਾਮਾ ਜਿਹੜਾ ਮੌਕੇ ਤੇ ਹੋਇਆ ਸੀ। ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਇਹ ਇੱਕ ਜਿਹੜਾ ਮੁਸਲਿਮ ਭਾਈਚਾਰੇ ਵੱਲੋਂ ਜਿਹੜਾ ਕਿ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਉਸ ਤੋਂ ਵਿਅਕਤੀ ਨਿਕਲਦਾ, ਸੋ ਉਹਦੇ ਵੱਲੋਂ ਜੈ ਸ਼੍ਰੀ ਰਾਮ ਕਿਹਾ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਨਾਲ ਮਾਰਕੁੱਟ ਹੁੰਦੀ ਹੈ ਇੱਥੇ।
ਟੱਪ ਕੇ ਛਾਲ
ਯਾਰ, ਅਸੀਂ ਤਾਂ ਬੰਦਾ ਕੁੱਟਦਾ ਮਾਰਦਾ ਦੇਖ ਕੇ ਆ ਗਏ ਵੀ ਉਹ ਇਕੱਲੇ ਨੂੰ ਕੁੱਟੀ ਜਾਂਦੇ ਪਏ, ਸਾਨੂੰ ਤਾਂ ਪਤਾ ਹੀ ਨਹੀਂ ਕੌਣ ਹੈ ਕੌਣ ਨਹੀਂ।
ਅੱਛਾ, ਧੱਕੇ ਮਾਰ ਕੇ ਆ ਧੱਕੇ ਮਾਰ ਕੇ ਬੰਦਾ
ਬਚਾਓ ਤਾਂ ਸਹੀ ਕਮ ਸੇ ਕਮ। ਯਾਰ, ਸੌ ਟੋਪੀ ਵਾਲਾ ਆ ਕੇ ਇੱਕ ਬੰਦੇ ਨੂੰ ਕੁੱਟਣ ਲੱਗ ਪਿਆ, ਇਹ ਕਿਹੜਾ ਤਰੀਕਾ ਹੋਇਆ?
ਆ ਦੇਖੋ ਆ ਬੰਦਾ।
ਇਹ ਤਾਂ ਗੁੰਡਾਗਰਦੀ ਹੈ।
ਆ ਦੇਖੋ ਚੱਪਲਾਂ ਹੱਥ ਚ ਫੜੀ।
ਚੱਪਲਾਂ ਫੜੀਆਂ।
ਹੁਣ ਪ੍ਰਸ਼ਾਸਨ ਦੇਖਦੇ ਨਾ ਕੀ ਕਰਦਾ ਪਿਆ ਵਾ।
ਹੂੰ ਮਤਲਬ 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 ਆ ਆ ਆ ਮਾਹੌਲ ਹੋ ਗਿਆ ਮਤਲਬ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ।
ਪਾ ਦੇ ਇਹਨੂੰ, ਅਪਲੋਡ ਹੀ ਕਰਦੇ ਸਾਰਿਆਂ ਨੂੰ, ਕਹਿੰਦੇ ਫੇਸਬੁੱਕ ਤੋਂ ਚੱਕ ਲਓ। ਉਹ ਦੇਖਦੇ ਹੀ ਪਏ ਭਾਜੀ, ਆ ਦੇ ਆਪਣੀ ਅੱਖੀ ਦੇਖ ਲਿਆ।
ਮੈਂ ਸਾਰੇ ਉਹ ਗਰੁੱਪ 'ਚ ਹੀ ਪਾ ਦੇਣਾ, ਗਰੁੱਪ 'ਚ ਪਾਣ ਲੱਗਾ ਆਪੇ ਸਾਰਿਆਂ ਨੂੰ
ਕੱਲ ਨੂੰ ਸਾਡੇ ਨਿਆਣੇ ਵੀ ਬਾਹਰ ਨਹੀਂ ਘੁੰਮ ਸਕਦੇ।
ਹਾਂ, ਮਤਲਬ
ਪੁੱਛ।
ਕਾਹਤੋਂ ਟੋਪੀਆਂ ਪਾ
ਰਾਮ ਦਾ ਨਾਰਾ ਲਾਉਣ ਤੇ ਪ੍ਰਤੀਬੰਧ ਲੱਗ ਗਿਆ
ਪੰਜਾਬ 'ਚ ਰਹਿਣਾ ਤਾਂ ਟੋਪੀਆਂ
ਹੋ
ਹੁਣ ਕਹਿ
ਪਾ ਲਓ।
ਗਿਆ ਜੀ।
ਸਕਦੇ।
ਪ੍ਰਸ਼ਾਸਨ ਦੇ ਸਾਹਮਣੇ ਡੀਸੀਏ ਕੰਪਲੈਕਸ ਹੈ, ਸਾਰੇ ਵੱਡੇ ਅਫਸਰ ਸਾਹਿਬ ਹਨ ਅੰਦਰ ਬੈਠੇ।
ਉਹਦੇ ਤੋਂ ਜ਼ਿਆਦਾ ਸੇਫ ਕਿਹੜੀ ਜਗ੍ਹਾ ਹੈਗੀ ਜੇ?
ਕੀ ਸਿਕਿਉਰਿਟੀ ਇੱਥੇ?
ਹੂੰ
ਇੱਥੇ ਤਾਂ ਸਾਲੇ ਥਾਣੇ 'ਚ ਬੰਬ ਚੱਲੀ ਜਾਂਦੇ ਨੇ।
ਚਲੋ ਠੀਕ ਹੈ ਜੀ, ਬਿਲਕੁਲ ਆ ਤੁਸੀਂ
ਆ ਵੀਡੀਓ ਭੇਜੋ ਭਾੜੀਆ ਸਾਹਿਬ ਇਹਨਾਂ ਨੂੰ ਨੰਬਰ ਲੈ ਕੇ।
ਸਮਝਣਾ ਚਾਹੀਦਾ ਹੈ, ਪਰ ਜਿਸ ਤਰੀਕੇ ਦੇ ਨਾਲ
ਸੋ ਬਿਲਕੁਲ ਆ ਦੇਖਿਓ ਤਾਂ ਤਸਵੀਰਾਂ ਜਿਹੜੀਆਂ ਤੁਹਾਡਾ ਸਾਂਝੀਆਂ ਕਰ ਰਿਹਾ Jalandhar ਦੇ ਡੀਸੀ ਆਫਿਸ ਦੇ ਬਾਹਰ ਦੀਆਂ,
ਆ ਮੁਸਲਮਾਨ ਭਾਈਚਾਰੇ ਵੱਲੋਂ ਜਿਹੜਾ ਹੈ ਮੈਮੋਰੰਡਮ ਦਿੱਤਾ ਜਾਣਾ ਸੀ ਡੀਸੀ ਸਾਹਿਬ, ਸੀਪੀ ਸਾਹਿਬ ਨੂੰ, ਤੇ ਦੂਜੇ ਪਾਸੇ
ਨਹੀਂ, ਹੁਣ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਜਾਏਗੀ ਭਾਜੀ?
ਚਾਬੀ ਵੀ ਹੋਈ ਬੰਦੇ ਦਾ, ਉਹ ਜੇ ਗਿਆ ਬੰਦਾ ਹੀ ਦੇਣ।
ਮੈਂ ਹੁਣ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਜਾਏਗੀ ਉਹਨਾਂ ਦੇ ਖਿਲਾਫ ਜਿੰਨਾਂ ਮਾਰੇ, ਕਿਉਂਕਿ ਵੀਡੀਓਗ੍ਰਾਫੀ ਤੇ ਸਾਰੇ ਆਏ ਆ ਜਿਹੜੇ ਮਾਰਦੇ ਪਏ ਆ।
ਹਾਂ ਬਿਲਕੁਲ, ਅਸੀਂ ਆਪਣਾ ਜੋ ਵੀ ਆਪਣੇ ਵੱਡੇ ਲੋਕਾਂ ਨਾਲ ਸੰਪਰਕ ਕਰਕੇ
ਅਸੀਂ ਵੀਡੀਓ ਨਾਲ ਲਾ ਕੇ ਅਸੀਂ ਆਪਣੇ ਸੀਪੀ ਸਾਹਿਬ ਨੂੰ ਮਿਲ ਕੇ ਵੀਡੀਓ ਵੀ ਦਿਖਾਵਾਂਗੇ ਤੇ
ਮੁਸਲਮਾਨ ਭਾਈਚਾਰੇ ਵੱਲੋਂ
ਅਸੀਂ ਇਹਦੇ ਲਈ ਮੈਮੋਰੰਡਮ ਦਵਾਂਗੇ ਸੀਪੀ ਸਾਹਿਬ ਨੂੰ ਕਿ ਇਹ ਤੇ ਨੱਥ ਪਾਈ ਜਾਵੇ ਇਸ ਚੀਜ਼ ਉੱਤੇ।
ਕੰਪਲੇਂਟ।
ਕਿਉਂਕਿ ਸਰੇਆਮ ਗੁੰਡਾਗਰਦੀ ਇੱਕ ਤਰ੍ਹਾਂ ਕੀਤੀ ਗਈ ਹੈ ਇੱਥੇ।
ਮਤਲਬ ਕਿ ਉਹ ਐਕਟਿਵਾ ਤੇ ਜਾ ਰਿਹਾ ਨੇ, ਜੈ ਸ਼੍ਰੀ ਰਾਮ ਗਿਆ ਤੇ ਕੋਈ ਹਰਜ ਹੈ?
ਬਿਲਕੁਲ, ਉਹ ਵੀ ਆਪਣੇ ਨਾਰੇ ਲਗਾ ਰਹੇ ਸੀਗੇ।
ਉਹ ਆਪਣੇ ਨਾਰੇ ਲਗਾਈ ਜਾਣ, ਚਲੋ ਆਪਾਂ ਨੂੰ ਕੀ ਆ, ਮੈਮੋਰੰਡਮ ਦੇਣ ਆਏ ਆ ਤੇ ਦੋ, ਪਰ ਤੁਸੀਂ ਅੱਗੋਂ ਉਹਨਾਂ ਦੀ ਦੇਖੋ ਕਿਸ ਹਿਸਾਬ ਨਾਲ ਉਹਨਾਂ ਨੇ ਜਿਹੜੀ ਉਪਦਰਵ ਕੀਤਾ ਵਾ, ਉਹਨੂੰ ਰੋਕਣ ਵਾਲਾ ਕੋਈ ਨਹੀਂ ਸੀਗਾ ਜੀ।
ਚਲੋ ਇੰਨੇ ਤੇ ਆਪਣਾ ਹਾਂ। ਹੂੰ ਹੂੰ
ਜੇ ਅਸੀਂ ਨਾ ਆਂਦੇ ਅੱਜ ਤੇ ਬੰਦਾ ਮਾਰ ਦੇਣਾ ਸੀ ਉਹਨਾਂ ਨੇ।
ਅੱਛਾ, ਬੰਦਾ ਮਾਰ ਦੇਣਾ ਸੀ ਇਹਨਾਂ ਨੇ।
ਮਤਲਬ ਇੰਨੀ ਜ਼ਿਆਦਾ ਭੀੜ, ਮਤਲਬ ਇੰਨੀ ਭੀੜ ਸੀਗੀ ਦੂਜੇ ਪਾਸੇ ਉਹਦੀ।
ਤੁਸੀਂ ਵੀਡੀਓ ਦੇਖੋ, ਸਾਰੀ ਭੀੜ, ਦੋ ਸੌ ਬੰਦਿਆਂ ਦੀ ਭੀੜ ਨੇ ਚੱਪਲਾਂ ਲਾ ਕੇ ਉਹਨੂੰ ਕੁੱਟਣਾ ਸ਼ੁਰੂ ਕਰਤਾ, ਦੀ ਐਕਟਿਵਾ ਦੀ ਚਾਬੀ ਖੋਹ ਲਈ।
ਹੂੰ
ਇਹ ਹਾਲ ਹੋ ਰਿਹਾ।
ਠੀਕ, ਉਧਰ ਆਓ।
ਆ ਜਾ, ਆ ਜਾ, ਮਾਰ ਗੋਲੀ।
ਸੋ ਆਹ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ Jalandhar ਦੇ ਡੀਸੀ ਆਫਿਸ ਦੇ ਬਾਹਰ ਦੇ, ਜਿੱਥੇ ਕਿ ਇੱਕ ਧਰਨਾ ਪ੍ਰਦਰਸ਼ਨ ਜਿਹੜਾ ਮੁਸਲਿਮ ਭਾਈਚਾਰੇ ਵੱਲੋਂ ਕੀਤਾ ਜਾ ਰਿਹਾ ਸੀ। ਸੋ ਉੱਥੋਂ ਦੀ ਜਿਹੜਾ ਕਿ ਇਹ ਜ- ਜਦੋਂ ਇਹ ਆਪਣੇ ਕੁਝ ਨਾਰੇ ਲਗਾ ਰਹੇ ਸੀ ਤਾਂ ਇੱਕ ਵਿਅਕਤੀ ਐਕਟਿਵਾ ਤੇ ਉੱਥੋਂ ਦੇ ਨਿਕਲਦਾ ਔਰ ਉਸ ਦੌਰਾਨ ਉਹ ਜੈ ਸ਼੍ਰੀ ਰਾਮ ਦੇ ਅ, ਦਾ ਨਾਰਾ ਲਗਾਉਂਦਾ। ਸੋ ਉਹਨੂੰ ਉਹ ਨਾਰਾ ਲਗਾਉਣਾ ਇੰਨਾ ਮਹਿੰਗਾ ਪੈਂਦਾ ਕਿ ਜਿਹੜਾ ਮੁਸਲਿਮ ਭਾਈਚਾਰੇ ਦੇ ਕੁਝ ਸ਼ਰਾਰਤੀ ਅਨਸਰ ਸੀਗੇ, ਸੋ ਉਹਦੇ ਮਗਰ ਭੱਜਦੇ ਨੇ ਔਰ ਉਹਦੇ ਨਾਲ ਕੁੱਟਮਾਰ ਕਰਦੇ ਆ ਔਰ ਉਹਦੀ ਐਕਟਿਵਾ ਦੀ ਚਾਬੀ ਤੱਕ ਉਤਾਰ ਲੈਂਦੇ ਨੇ। ਸੋ ਇਹਨਾਂ ਤਸਵੀਰਾਂ ਤੁਹਾਡੇ ਤੋਂ ਲੈਣੇ ਆ ਇਜਾਜ਼ਤ, ਇਸ ਖਬਰ ਲੈ ਕੇ ਹੋਰ ਅਪਡੇਟ ਆਉਂਦੀ ਤੁਹਾਡੇ ਦੁਆਰਾ ਫੇਰ ਰੂਬਰੂ ਹੋਵਾਂਗੇ। Jalandhar ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।